ਆਜੋ ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਲੰਘੇ ਜਾ ਰਹੇ ਤੇ ਉਰੋਂ ਦੀ ਮੋਟਰਸਾਈਕਲ ਤੇ ਪਲਾਸੌਰ ਪਿੰਡ ਪਹੁੰਚੇ ਅਸੀਂ ਅੱਜ। ਅਸੀਂ ਬਾਈ ਦੇਖਿਆ ਲਵੇ ਬਾਈਆਂ ਦੇ ਆਲੂ ਲਾਏ ਹੋਏ ਨੇ। ਅਸੀਂ ਦੇਖਿਆ ਵੀ ਬਾਈ ਕਣਕ ਬੀਜ ਰਹੇ ਨੇ, ਵੀ ਆਪਾਂ ਤਾਂ ਪਾਣੀ ਵੀ ਲਾਤਾ ਕਣਕ ਨੂੰ, ਕਈ ਦਿਨ ਹੋ ਗਏ, 20-22 ਦਿਨ ਹੋ ਗਏ ਪਾਣੀ ਲਾਏ ਨੂੰ, ਵੀ ਬਾਈ ਹਜੇ ਕਣਕ ਬੀਜ ਰਹੇ ਨੇ। ਪਰ ਬਾਈ ਨਾਲ ਕਰਦੇ ਆਂ ਗੱਲਬਾਤ ਵੀ ਕੀ ਗੱਲ ਹੈ, ਵੀ ਕਾਹਤੋਂ ਕਣਕ ਬੀਜ ਰਹੇ ਨੇ ਹੁਣ ਵੀ ਇੰਨਾ ਲੇਟ। ਮਤਲਬ ਕਿ ਆਪਣੇ ਤਾਂ ਇੰਨਾ ਲੇਟ ਬਿਜਾਈ ਹੁੰਦੀ ਹੀ ਨਹੀਂ, ਕਿਉਂ ਡਾਕਟਰ?
ਹਾਂ, ਨਾ, ਆਪਾਂ ਤਾਂ ਪਾਣੀ ਵੀ ਲਾਏ।
ਆਪਾਂ ਪਾਣੀ ਵੀ ਲਾਏ। ਬਾਈ ਨਾਲ ਹੋ ਚੱਲ ਰਿਹਾ ਬਾਈ ਦਾ ਟਰੈਕਟਰ। ਚਲੋ ਬਾਈ ਨਾਲ ਕਰਦੇ ਆਂ ਗੱਲਬਾਤ। ਆਜੋ ਜੀ, ਤੁਹਾਨੂੰ ਮਿਲਾਉਂਦੇ ਆਂ ਬਾਈ ਨਾਲ। ਹੋਰ ਬਾਈ, ਕਿਵੇਂ ਹੋ? ਬਾਈ, ਇੰਨਾ ਲੇਟ ਕਿਵੇਂ ਕਣਕ ਬੀਜ ਰਹੇ ਆਪਾਂ?
ਤੇ ਕਣਕ ਖਰਾਬ ਹੋ ਗਈ ਸੀ ਵੀਰੇ, ਕਣਕ ਮਤਲਬ ਹਰੀ ਨਹੀਂ ਹੋਈ।
ਅੱਛਾ।
ਤੇ ਹੁਣ ਦੁਬਾਰੇ।
ਪਹਿਲਾਂ ਕਾਹ ਤਰੀਕ ਨੂੰ ਬੀਜੀ ਤੀ?
ਪਹਿਲਾਂ ਇਹ 12-13 ਤਰੀਕ ਨੂੰ ਬੀਜਤੀ ਸੀ।
ਅੱਛਾ, ਫਿਰ ਬਾਈ ਇੰਨਾ ਲੇਟ, ਮੰਨ ਲਾ ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਹਰੀ ਨਹੀਂ ਹੋ ਰਹੀ।
ਬਾਈ ਪਹਿਲਾਂ ਤਾਂ ਅਸੀਂ ਸਲਾਹਾਂ ਹੀ ਲਈ ਗਏ ਵੀ ਚੱਲ ਹੋ ਜੂ, ਹੋ ਜੂ, ਹਨਾ।
ਅੱਛਾ।
ਇੱਥੇ ਮਤਲਬ ਬੰਦਿਆਂ ਨੂੰ ਦਿਖਾਈ, ਪਿੰਡ ਦਿਆਂ ਨੂੰ ਵੀ।
ਹਾਂ।
ਤੇ ਫਿਰ ਜਦੋਂ ਐਂਡ ਤੇ ਜਾ ਕੇ ਇਹੀ ਸਿੱਟਾ ਨਿਕਲਿਆ ਵੀ ਬਈ ਇਹ ਹਰੀ ਨਹੀਂ ਹੁੰਦੀ।
ਇਹ ਬੀ ਬਾਈ ਆਪਾਂ ਨੇ ਮੁੱਲ ਲਿਆ ਤੀ ਜਾਂ
ਨਹੀਂ ਬਾਈ, ਇਹ ਬੀ ਤਾਂ ਅਸੀਂ ਆਪਦੀ ਟਰਾਲੀ ਕਣਕ ਦੀ ਰੱਖੀ ਹੋਈ ਸੀ।
ਅੱਛਾ।
ਸਾਫ਼ ਕਰਾਉਣ ਗਏ ਸੀ ਮੰਡੀ ਚੋਂ।
ਅੱਛਾ।
ਤੇ ਬਸ ਜਾਣੀ ਐ ਸੀ ਵੀ ਜਿਵੇਂ ਨੁਕਸਾਨ ਹੋਣਾ ਹੁੰਦਾ, ਉਹ ਬੰਦਾ ਕੁਦਰਤੀ ਉਹ ਵੀ ਨਾਲ ਇੱਕ ਹੋਰ ਲੈ ਕੇ ਆ ਗਿਆ ਉੱਥੇ।
ਅੱਛਾ, ਹੋਰ ਪਿੰਡ ਦਾ ਬਾਈ?
ਹਾਂ।
ਹਾਂ, ਉਹ ਲੈ ਕੇ ਆ ਗਿਆ, ਉਹਨੇ
ਉਹ ਅਸੀਂ ਉਹਦੇ ਨਾਲ ਕਣਕ ਵਟਾ ਲਈ।
ਆਪਾਂ ਵਟਾ ਲੈਂਦੇ ਜਾਂਦੇ ਆਪਾਂ ਕਿਸਾਨ।
ਕਣਕ ਮਤਲਬ ਕਿਤੇ ਨਰਮ ਵੱਢੀ ਹੋਈ ਸੀ।
ਅੱਛਾ।
ਉਹਦਾ ਜਰਮੀਨੇਸ਼ਨ ਖਤਮ ਸੀ ਕਣਕ ਦੀ।
ਇਹ ਵਾਹਣ ਬਈ ਆਪਣਾ ਆਪਦਾ ਹੈ ਕਿ ਠੇਕੇ ਠੂਕੇ ਤੇ ਲਿਆ?
ਇਹ ਠੇਕੇ ਤੇ ਹੀ ਆ ਬਈ ਜ਼ਿਆਦੇ ਤਾਂ ਵਾਹਣ ਸਾਡੇ ਕੋਲੇ।
ਅੱਛਾ, ਕਿੰਨੇ ਕਿੱਲੇ ਤੇ ਬਾਈ?
ਹੈਗੇ ਤੀ ਬਈ 64-65 ਕਿੱਲੇ ਸੀ।
64-65 ਦੁਬਾਰੋਂ ਬੀਜਣੇ ਪੈ ਗਏ ਬਾਈ?
ਨਹੀਂ, ਬਸ ਉਸ ਵਿੱਚੋਂ ਕੁਛ ਰੱਖੇ ਨੇ ਜਿਹੜੇ ਐਂ ਜਾਂ ਛਿੱਟਾ ਛੁੱਟਾ ਪਾਣੀ ਨਾਲ।
ਇਹ ਕਣਕ ਮਤਲਬ ਕਿ ਐਂ ਜੀ ਹੋਈ ਤੀ, ਹੈਂ?
ਹਾਂ, ਸਾਰਾ ਆਹੀ ਕੁਛ।
ਇੱਧਰ ਦਿਖਿਆ ਬਈ, ਐਂ ਹੋਈ ਤੀ ਕਣਕ ਐਂ ਕਿਤੇ ਕਿਤੇ ਡਾਲ।
ਕਿਤੇ ਕਿਤੇ ਜੇ ਬਸ ਜਿਹੜੇ ਦਾਣੇ ਸਹੀ ਆ, ਦੋ ਵੀ ਕਹਿੰਦਾ ਸੀ ਬਾਈ, ਕਹਿੰਦਾ ਰਲਾਏ ਹੋਏ ਨੇ।
ਠੀਕ ਹੈ।
ਮੈਨੂੰ ਤਾਂ ਲੱਗਦਾ ਵੀ ਇੱਕ ਵੀ ਜਿਹੜਾ ਮਾੜਾ ਮੋਟਾ ਸਹੀ ਤੀ ਉਹ ਹੋ ਗਿਆ।
ਠੀਕ ਹੈ।
ਇੱਕ ਹੋਇਆ ਨਹੀਂ। ਹਾਂ, ਬਾਕੀ
ਮੈਂ ਫਿਰ ਤਾਂ ਬਾਈ ਦੇਖੋ, ਕਿਸਾਨਾਂ ਨੂੰ ਇਹੀ ਮਾਰ ਪੈਂਦੀ ਹੈ ਬਾਈ। ਹੁਣ ਬਾਈ ਲਵੇ 60 ਕਿੱਲੇ ਠੇਕੇ ਤੇ, ਤੇ ਪਹਿਲਾਂ 17-18 ਲੱਖ ਰੁਪਏ ਦਾ ਜੀਰੀ 'ਚ ਘਾਟਾ ਪੈ ਗਿਆ ਬਾਈ ਨੂੰ। ਤੇ ਹੁਣ ਦੁਬਾਰੋਂ ਬਿਜਾਈ, ਡਾਏ ਦਾ ਥੈਲਾ ਹੀ ਲਾ ਲਓ, ਪਹਿਲਾਂ ਡਾਇਆ ਮਿਲਦਾ ਹੀ ਨਹੀਂ ਕਿਸਾਨਾਂ ਨੂੰ।
ਬਹੁਤ ਬਹੁਤ ਔਖਾ।
ਕਿਉਂ ਸਰਕਾਰ ਨੇ, ਹਾਂ, ਸਰਕਾਰ ਨੇ ਉਹ ਕਰਕੇ, ਸਰਕਾਰ ਨੇ ਧੱਕਾ ਕਰ ਰਹੀ ਹੈ ਮਤਲਬ ਕਿਸਾਨਾਂ ਨੂੰ। 6 ਮਹੀਨੇ ਪਹਿਲਾਂ ਲੈਣਾ ਪੈਂਦਾ ਸਾਰਾ ਕੁਝ। ਜੇ ਡਾਇਆ ਪਹਿਲਾਂ ਲਵਾਂਗੇ, ਫੇਰ ਹੁਣ ਦੁਬਾਰੋਂ ਡਾਇਆ ਬੀਜ ਰਹੇ ਨੇ, ਥੈਲਾ, ਮਤਲਬ ਕਿ ਕਣਕ ਪਾ ਰਹੇ ਨੇ, ਦੂਹਰਾ ਖਰਚ ਹੋ ਗਿਆ। ਬਚਣ ਬਚਾਉਣ ਨੂੰ ਕੁਛ ਨਹੀਂ, ਇੱਕ ਕਿਸਾਨਾਂ ਨੂੰ ਬਸ ਠੇਕੇ ਤੇ, ਮਤਲਬ ਜਿਹੜਾ ਜੱਟ ਹੈ, ਹੋਰ ਕੋਈ ਕਿੱਤਾ ਕਰ ਨਹੀਂ ਸਕਦਾ। ਇਸੇ ਕਰਕੇ ਬਸ ਇੱਕ ਠੇਕੇ ਤੇ ਲੈਣੀ ਪੈਂਦੀ ਹੈ। ਬਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, 60 ਕਿੱਲੇ ਦੁਬਾਰੋਂ ਬੀਜਣੇ। ਆਪਾਂ ਤਾਂ ਲੈ ਲਾ 1-2 ਕਿੱਲਾ ਖਰਾਬ ਹੋ ਜੇ, ਉਸੇ ਪਿੱਛੇ ਮਰਨ ਵਾਲੇ ਹੋ ਜਾਂਦੇ ਆ।
ਜਿਹੜਾ ਜੱਟ ਹੈ ਮੰਨ ਲਾ ਨਾ ਤਾਂ ਦਿਹਾੜੀ ਤੇ ਜਾ ਸਕਦਾ ਹੈ। ਕਿਉਂ ਜੱਟ ਨੂੰ ਬੇਸ਼ਰਮੀ ਆਉਂਦੀ ਹੈ ਦਿਹਾੜੀ ਤੇ ਜਾਣ ਉਹ ਦਿਹਾੜੀ ਵਾਲੇ ਮੂਹਰੇ ਮੂਹਰੇ ਨੇ ਜੱਟ ਤੋਂ, ਪਰ ਜੱਟ ਨਹੀਂ ਜਾਂਦਾ।
ਠੀਕ ਹੈ।
ਜਦੋਂ ਇਹੀ ਜਿਹੀਆਂ ਮਾਰਾਂ ਪੈ ਜਾਂਦੀਆਂ ਨੇ, ਪਰ ਇੱਕ ਜੱਟ ਰੋ ਕੇ ਨਹੀਂ ਦਿਖਿਆ ਸਕਦਾ। ਹੁਣ ਬਾਈ ਦਾ ਦਿਲ ਪੁੱਛੀ ਨਾ ਨਾ ਇੱਕ ਉੱਪਰਲੇ ਮਨੋਂ ਸਹੀ ਬੋਲ ਰਿਹਾ, ਪਰ ਨੁਕਸਾਨ ਬਹੁਤ ਹੋ ਗਿਆ। ਇਸੇ ਕਰਕੇ ਕਹਿੰਦੇ ਆ ਵੀ ਭਾਈ ਠੇਕੇ ਵਾਲੇ ਵੀ ਆਪਦਾ ਦੇਖ ਕੇ ਲਓ। ਮਤਲਬ ਕਿ ਆਪਾਂ ਇੱਕ ਦੂਜੇ ਦੇ ਮੂਰਦੀ ਜਾਂਦੇ ਆ, ਆਪਾਂ ਵੀ ਨਹੀਂ ਘਟਣਾ। ਆਪਾਂ ਨੂੰ ਕੁੱਤੇ ਦੀ ਹੱਡੀ ਵਾਲਾ ਕੰਮ ਹੋ ਰਿਹਾ, ਚਸਕਾ ਪੈ ਰਿਹਾ ਇੱਕ ਠੇਕੇ ਤੇ ਲੈਣ ਦਾ। ਹੁਣ ਬਾਈ ਲਵੇ ਆਪਦਾ ਵਾਹਣ ਦਾ ਸੂਤ ਹੈ, ਮਤਲਬ ਸਾਰਾ ਹੀ ਵਾਹਣ ਠੇਕੇ ਤੇ ਲਿਆ ਹੋਇਆ।